ਬੀਜੇਪੀ ਦਾ ਦਲਾਲ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਲੀ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ?
ਕਿਸਾਨਾਂ ਤੇ ਜ਼ਬਰ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ।
ਅਮਲੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉੱਚੜ ਮੁੱਖ ਮੰਤਰੀ ਮੁਰਦਾਬਾਦ।
ਮਸਲਾ ਜਿਹੜਾ ਅੱਜ ਤੁਸੀਂ ਇੱਥੇ ਪੁਤਲਾ ਫੂਕ ਰਹੇ, ਤੁਸੀਂ ਅੱਜ ਚੰਡੀਗੜ੍ਹ ਦੀ ਕਾਲ ਦਿੱਤੀ ਹੋਈ ਸੀਗੀ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋਲ ਰਿਹਾ। ਮਸਲਾ ਇਹ ਹੈ ਕਿ ਭਗਵੰਤ ਮਾਨ ਇਨ ਬਿਨ ਮੋਦੀ ਦੇ ਰਾਹ ਤੁਰਿਆ, ਭੋਲੇ ਭਾਲੇ ਕਿਸਾਨਾਂ ਨੂੰ ਕੁੱਟ-ਕੁੱਟ ਕੇ ਜੇਲ੍ਹਾਂ 'ਚ ਡੱਕ ਰਿਹਾ, ਜਿਸ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਹੋਇਆ ਇਹ ਹੈ ਕਿ ਜਿਹੜੀ ਚੰਡੀਗੜ੍ਹ ਕਿਸਾਨਾਂ ਨਾਲ ਮੀਟਿੰਗ ਚੱਲ ਰਹੀ ਸੀ, ਉੱਥੇ ਮੁੱਖ ਮੰਤਰੀ ਜੀ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇਣ 'ਚ ਨਾਕਾਮ ਰਹੇ, ਇੱਕਦਮ ਹੋਸ਼ੇਪਨ ਤੇ ਆ ਗਏ ਤੇ ਇਹ ਕਹਿ ਕੇ ਉੱਠੇ ਕਿ ਜੋ ਕਰਨਾ ਕਰ ਲੋ, ਮੈਂ ਤੁਹਾਡੀਆਂ ਮੰਗਾਂ ਨਹੀਂ ਮੰਨਦਾ, ਜਿਹੜਾ ਅੱਜ ਤੱਕ ਪੰਜਾਬ ਦੀ ਰਾਜਨੀਤੀ 'ਚ ਕਦੀ ਇਦਾਂ ਹੋਇਆ ਹੀ ਨਹੀਂ। ਤੇ ਅਗਲੇ ਦਿਨ ਕਿਸਾਨਾਂ ਦੀ ਫੜੋ ਫੜਾਈ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਲਿਆ। ਫਿਰ ਮੁੱਖ ਮੰਤਰੀ ਨੇ ਝੂਠ ਬੋਲਣੇ ਸ਼ੁਰੂ ਕਰ ਦਿੱਤੇ ਕਿ ਇਹ ਰੇਲਾਂ ਜਾਮ ਕਰ ਰਹੇ ਆ, ਇਹ ਰਸਤੇ ਜਾਮ ਕਰ ਰਹੇ ਆ, ਜਦ ਕਿ ਕਿਸਾਨ ਤੇ ਇਹ ਕਹਿ ਰਹੇ ਸੀ ਕਿ ਸਾਨੂੰ ਜਗ੍ਹਾ ਦੱਸੋ ਚੰਡੀਗੜ੍ਹ 'ਚ, ਅਸੀਂ ਆਪਣਾ ਪੱਕਾ ਮੋਰਚਾ ਲਾਉਣਾ ਹੈ। ਤੇ ਜੋ ਸਾਡੀ ਸੂਬੇ ਦੀ ਕਾਲ ਸੀ ਕਿ ਕੱਲ ਸਾਡੀ ਸੂਬਾ ਆਗੂਆਂ ਦੀ ਮੀਟਿੰਗ ਹੋਈ ਸੀ, ਉੱਥੇ ਸਾਡੇ ਲਈ ਇਹ ਆਦੇਸ਼ ਸੀਗਾ ਕਿ ਪੂਰੇ ਪੰਜਾਬ ਭਰ ਵਿੱਚ ਭਗਵੰਤ ਸਿੰਘ ਮਾਨ ਦੇ ਪੁਤਲੇ ਫੂਕੇ ਜਾਣਗੇ। ਉਸੇ ਕੜੀ ਤਹਿਤ ਅੱਜ ਵੀ ਕਾਰਵਾਈ ਪਈ ਆ ਤੇ ਜੋ ਵੀ ਜਥੇਬੰਦੀਆਂ ਦੇ ਅਗਲੇ ਹੁਕਮ ਆਉਣਗੇ, ਉਹ ਇਨ ਬਿਨ ਲਾਗੂ ਕੀਤੇ ਜਾਣਗੇ।
ਸਰ, ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੇ ਸੀਐਮ ਸਾਹਿਬ ਭੜਕੇ ਸੀਗੇ?
ਗੱਲ ਤਾਂ ਮੋਦੀ ਸਰਕਾਰ ਨਾਲ ਸੀ ਕਿ ਅਸੀਂ ਚੰਡੀਗੜ੍ਹ ਵਿੱਚ ਪੱਕਾ ਮੋਰਚਾ ਲਾਉਣਾ ਹੈ, ਐਮਐਸਪੀ ਦੀ ਗਰੰਟੀ ਚਾਹੀਦੀ ਆ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਹੋਣਾ ਹੈ। ਜਿਹੜੀਆਂ ਇਹਦੇ ਵੱਸ ਦੀਆਂ ਗੱਲਾਂ ਵੀ ਨਹੀਂ ਹੈਗੀਆਂ, ਮੁੱਖ ਮੰਤਰੀ ਉੱਥੇ ਲੱਤਾਂ ਆਪਣੀਆਂ ਡਾਹੁਣ ਡਿਆ। ਕਿਸਾਨ ਤਾਂ ਡਿਊਟੀ 'ਚ ਜਾ ਰਿਹਾ ਚੰਡੀਗੜ੍ਹ 'ਚ, ਜਿੱਥੇ ਤੇਰੀ ਕੋਈ ਦਾਅਵੇਦਾਰੀ ਨਹੀਂ ਹੈਗੀ ਭੋਲਿਆ ਪੰਛੀਆ, ਤੇ ਤੂੰ ਮੋਦੀ ਦਾ ਹੱਥ ਠੋਕਾ ਬਣ ਕੇ ਇਹ ਵਾਰ ਕਿਸਾਨਾਂ ਤੇ ਕੀਤਾ, ਜਿਹਨੂੰ ਬਰਦਾਸ਼ਤ ਨਹੀਂ ਕੀਤਾ।